ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਜਿਹੜੇ ਆਪਣੇ ਘਰਾਂ ਦੇ ਬਾਹਰ ਆਪਣੇ ਵਾਹਨ ਲਗਾਉਂਦੇ ਐ, ਉਹਨਾਂ ਨੂੰ ਹੈਰਾਨਗੀ ਹੋ ਜਾਣੀ ਹੈ ਅਤੇ ਜੇਕਰ ਤੁਸੀਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਸ਼ੇਅਰ ਕਰ ਦਿੱਤੀ ਤਾਂ ਸ਼ਾਇਦ ਕਿਸੇ ਦਾ ਭਲਾ ਹੋ ਜਾਵੇ। ਤਸਵੀਰਾਂ ਤੁਸੀਂ ਧਿਆਨ ਦੇ ਨਾਲ ਦੇਖਦੇ ਰਹੋ, ਜਿੱਥੇ ਇਨੋਵਾ ਕਾਰ ਤੇ ਆਏ ਚੋਰਾਂ ਨੇ ਘਰ ਦੇ ਬਾਹਰ ਖੜੀ ਕਰੇਟਾ ਗੱਡੀ ਦੇ ਟਾਇਰ ਚੋਰੀ ਕਰ ਲਏ। ਰਾਤ ਨੂੰ ਕਰੇਟਾ ਗੱਡੀ ਦੇ ਤਿੰਨ ਟਾਇਰ ਖੋਲ੍ਹ ਕੇ ਇਹ ਲੈ ਜਾਂਦੇ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਹਰ ਪਾਸੇ ਹੈਰਾਨਗੀ ਹੋਈ ਪਈ ਹੈ। ਜ਼ਿਕਰੇ ਖਾਸ ਹੈ ਕਿ ਇੱਥੇ ਸ਼ਿਕਾਇਤ ਕਰਨ ਦੇ ਬਾਵਜੂਦ ਇਹ ਵੀ ਇਲਜ਼ਾਮ ਲੱਗਦੇ ਪਏ ਹੈ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਇਹ ਪੂਰਾ ਮਾਮਲਾ ਫਿਰੋਜ਼ਪੁਰ ਦੇ ਧਰਮਪੁਰਾ ਮੁਹੱਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸ਼ਖਸ ਚੰਡੀਗੜ੍ਹ ਤੋਂ ਫਿਰੋਜ਼ਪੁਰ ਆਪਣੇ ਪਰਿਵਾਰ ਨੂੰ ਮਿਲਣ ਆਇਆ ਹੋਇਆ ਸੀ, ਪਰ ਜਦੋਂ ਉਸ ਨੂੰ ਪਤਾ ਨਹੀਂ ਸੀ ਕਿ ਪਰਿਵਾਰ ਨੂੰ ਮਿਲਣਾ ਉਸ ਨੂੰ ਇੰਨਾ ਮਹਿੰਗਾ ਪੈ ਜਾਣਾ। ਘਰ ਦੇ ਬਾਹਰ ਖੜੀ ਉਸ ਦੀ ਨਵੀਂ ਗੱਡੀ ਚੋਰ ਤਿੰਨ ਟਾਇਰ ਖੋਲ੍ਹ ਕੇ ਲੈ ਜਾਂਦੇ ਹੈ। ਪੀੜਤ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਉਹ ਚੰਡੀਗੜ੍ਹ ਨੌਕਰੀ ਕਰਦਾ ਤੇ ਪਰਿਵਾਰ ਨੂੰ ਮਿਲਣ ਆਇਆ ਹੋਇਆ ਸੀ। ਜਦੋਂ ਰਾਤ ਉਹ ਘਰ ਦੇ ਬਾਹਰ ਗੱਡੀ ਖੜੀ ਕਰਕੇ ਚਲਾ ਜਾਂਦਾ ਤਾਂ ਸਵੇਰੇ ਗੁਆਂਢੀਆਂ ਨੇ ਦਰਵਾਜ਼ਾ ਖੜਕਾਇਆ ਅਤੇ ਦੱਸਿਆ ਕਿ ਤੁਹਾਡੀ ਗੱਡੀ ਦੇ ਤਾਂ ਟਾਇਰ ਚੋਰੀ ਹੋ ਗਏ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ।
ਭਾਜੀ, ਮੇਰਾ ਨਾਮ ਨੀਲਮਣੀ ਧੀਰ ਹੈ। ਮੈਂ ਵੈਸੇ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਮੇਰੀ ਵਰਕਿੰਗ ਹੈ ਚੰਡੀਗੜ੍ਹ, ਤੇ ਮੈਂ ਇੱਥੇ ਦੋ ਦਿਨ ਲਈ ਛੁੱਟੀਆਂ ਇੱਥੇ ਆਇਆ ਸੀਗਾ ਤੇ ਕੀ ਦੇਖਦਾ ਲੈ ਮੈਂ ਪਰਸੋਂ ਹੀ ਆਇਆ ਸੀਗਾ ਔਰ ਕੱਲ ਆਇਆ ਸੀਗਾ ਤੇ ਸਵੇਰੇ ਹੀ ਟਾਇਰ ਇਹਨਾਂ ਦੇ ਚੋਰੀ ਹੋ ਗਏ ਸੀਗੇ। ਸਵੇਰੇ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਗੱਡੀ ਕੋਈ ਟਾਇਰ ਲਾ ਕੇ ਲੈ ਗਿਆ।
ਇਹ ਗੱਡੀ ਬਾਹਰ ਹੀ ਖੜੀ ਹੁੰਦੀ ਤੁਹਾਡੀ ਪਹਿਲਾਂ ਵੀ?
ਹਾਂਜੀ ਸਰ, ਗੱਡੀ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਵੀ ਖੜੀ ਹੁੰਦੀ?
ਸਰ, ਪਹਿਲਾਂ ਦੋ ਤਿੰਨ ਸਾਲ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਨਹੀਂ ਕਦੀ ਹੋਇਆ?
ਸਰ, ਪਹਿਲੇ ਨਹੀਂ, ਪਹਿਲੇ ਸਰ ਇੱਕ ਦੋ ਵਾਰੀ ਸਵਿਫਟ ਗੱਡੀ ਸੀ, ਉਹ ਚ ਬੈਟਰੀ ਤਿੰਨ ਵਾਰੀ ਬੈਟਰੀ ਚੋਰੀ ਹੋ ਗਈ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਹੁਣ?
ਮਤਲਬ ਮਹੱਲੇਦਾਰ ਚ ਹੋਰ ਵੀ ਇਸ ਮਹੱਲੇ ਚ ਹੁਣ ਵਾਰਦਾਤਾਂ ਆਮ ਹੈ, ਕੋਈ ਉਹ ਨਹੀਂ ਕਦੀ ਚੋਰੀ ਬੈਟਰੀ ਹੋ ਜਾਂਦੀ, ਕਦੀ ਟਾਇਰ ਹੋ ਜਾਂਦੇ ਆ, ਆਮ ਹੈ। ਦੁਕਾਨਾਂ ਲੁੱਟੀਆਂ ਜਾਂਦੀਆਂ, ਆਮ ਹੈ।
ਤੇ ਇਹ ਤਿੰਨੋਂ ਟਾਇਰ ਲਾਏ ਬਾਹਰ ਖੜੀ?
ਹਾਂਜੀ, ਇਹ ਤਿੰਨੋਂ ਟਾਇਰ ਲਾਏ ਉਹਨਾਂ ਨੇ। ਬਾਹਰ ਖੜੀ ਸੀ।
ਹੋਰ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਹੀਂ ਸਰ, ਵੈਸੇ ਹੀ ਮੈਂ ਸਵੇਰੇ ਰਿਪੋਰਟ ਲਿਖਾਈ ਸੀ, ਅੱਠ ਵਜੇ ਮੈਂ ਰਿਪੋਰਟ ਦੇ ਕੇ ਆਇਆ ਸੀਗਾ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਮੈਂ ਕਿਹਾ, ਕਹਿੰਦੇ ਕਿ ਚਲੋ ਅਸੀਂ ਆਉਂਦੇ ਆ, ਸਾਡੇ ਮੁਲਾਜ਼ਮ ਆਉਂਦੇ ਆ, ਅਸੀਂ ਕਾਰਵਾਈ ਕਰਦੇ ਆ ਅੱਗੇ। ਤੇ ਅਸੀਂ ਚਲੋ ਵੇਟ ਕਰਦੇ ਕਿ ਦਸ ਗਿਆਰਾਂ ਵਜੇ ਤੱਕ ਆ ਜਾਣਗੇ। ਅਸੀਂ ਕਾਫੀ ਟਾਈਮ ਵੇਟ ਵੂਟ ਕੀਤਾ ਸੀ, ਫੋਨ ਵੀ ਕੀਤਾ ਉਹਨਾਂ ਨੂੰ, ਤਿੰਨ ਚਾਰ ਫੋਨ ਕੀਤੇ, ਮੈਂ ਖੁਦ ਚਾਰ ਪੰਜ ਵਾਰੀ ਉਹਨਾਂ ਨਾਲ ਵਿਜ਼ਿਟ ਕਰਕੇ ਆਇਆ, ਸਰ ਕੀ ਕਰ ਰਹੇ ਹੋ, ਕੀ ਹੋਇਆ ਹਾਲਚਾਲ, ਕੁਛ ਹੈ? ਕਹਿੰਦੇ ਨਹੀਂ, ਉਹ ਬਸ ਕਰ ਰਹੇ ਆ, ਕਰ ਰਹੇ ਆ ਬਸ ਇਹ। ਫਿਰ ਮੈਂ ਖੁਦ ਹੀ ਉਹਨਾਂ ਨੂੰ ਛਾਣਬੀਨ ਕੀਤੀ, ਜਿਵੇਂ ਲੋਕਾਂ ਨੂੰ ਰਿਕੁਐਸਟ ਕਰਕੇ ਕਿ ਸਰ ਇਸ ਕੈਮਰੇ ਚੈੱਕ ਕਰਨੇ ਸੀ, ਤੇ ਮੈਨੂੰ ਦੋ ਚਾਰ ਵੀਡੀਓ ਮਿਲੀਆਂ ਜਿਸ 'ਚ ਇਨੋਵਾ ਗੱਡੀ ਹੈ, ਜਿਹੜੇ ਦੋ ਮੁੰਡੇ ਆ ਇਨੋਵਾ ਵਾਲੇ ਤੇ ਹਾਂ, ਗੱਡੀ ਤੇ ਆਏ ਸੀ ਤੇ ਉਹਨਾਂ ਨੇ ਮਤਲਬ ਇਹੀ ਚਾਰ ਤੇ ਪੰਜ ਦੇ ਵਿੱਚ ਵਿੱਚ, ਤਿੰਨ ਜਾਂ ਚਾਰ ਦੇ ਵਿੱਚ ਵਿੱਚ ਉਹਨਾਂ ਨੇ ਟਾਇਰ ਲਾ ਕੇ ਚਲੇ ਗਏ ਸੀਗੇ।
ਗੱਡੀ ਤੇ?
ਫਿਰ ਮੈਂ ਬੈਂਕ ਤੋਂ ਇੱਕ ਰਿਕਾਰਡਿੰਗ ਲਿੱਤੀ, ਉਧਰ ਪਰਲੇ ਪਾਸੇ ਉਹਨਾਂ ਕੈਮਰਾ, ਤੇ ਉਹ ਰਿਕਾਰਡਿੰਗ ਲਿੱਤੀ, ਕਿਉਂਕਿ ਜਿਹੜੇ ਆਹ ਵਾਲੇ ਗਵਰਨਮੈਂਟ ਦੇ ਸਰਕਾਰ ਦੇ ਕੈਮਰੇ ਆ, ਇਹ ਉਹ ਕਹਿੰਦੇ ਕਿ ਨਹੀਂ ਚੱਲਦੇ। ਇਹ ਪੁਲਿਸ ਪ੍ਰਸ਼ਾਸਨ ਖੁਦ ਹੀ ਕਹਿ ਰਿਹਾ ਕਿ ਇਹ ਕੈਮਰੇ ਨਹੀਂ ਵਰਕਿੰਗ ਹੈਗੇ। ਸਰ, ਨੱਥ ਪੈਣੀ ਚਾਹੀਦੀ ਹੈ, ਰੋਕਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਇਹਦਾ ਆਉਣ ਵਾਲੇ ਟਾਈਮ 'ਚ ਹੁਣ ਮੇਰੇ ਤੋਂ ਫਿਰੋਜ਼ਪੁਰ ਹਾਲਤ ਕੀ ਹੋਏਗਾ? ਜਦੋਂ ਪਹਿਲਾਂ ਹੀ ਇਹ ਤੁਹਾਨੂੰ ਹੀ ਪਤਾ, ਤੁਸੀਂ ਫਿਰੋਜ਼ਪੁਰ 'ਚ ਰੈਗੂਲਰ ਰਹਿੰਦੇ ਹੋ, ਮੈਂ ਤਾਂ ਫਿਰ ਵੀ ਦੋ ਦਿਨ ਆਉਂਦਾ ਸਰ। ਤੁਹਾਨੂੰ ਹੀ ਪਤਾ, ਡੇਲੀ ਮੈਨੂੰ ਇੱਥੋਂ ਮੰਮਾ ਤੋਂ, ਆਪਣੇ ਮੰਮਾ ਤੋਂ, ਬ੍ਰਦਰ ਤੋਂ, ਫਰੈਂਡ ਤੋਂ ਸੁਣਨ ਨੂੰ ਮਿਲਦਾ, ਯਾਰ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ। ਮਤਲਬ ਕਦੀ ਇਹ ਸੁਣਨ ਨੂੰ ਮਿਲਿਆ ਕਿ ਨਹੀਂ ਯਾਰ, ਫਿਰੋਜ਼ਪੁਰ 'ਚ ਸੁਧਾਰ ਵੀ ਹੋ ਗਿਆ? ਕਦੀ ਨਹੀਂ ਸੁਣਨ ਨੂੰ ਆਇਆ। ਬਸ ਇਹ ਹੈ ਕਿ ਵਾਰਦਾਤਾਂ ਰੋਜ਼ ਸੁਣਨ ਨੂੰ ਮਿਲਦੀਆਂ, ਆਪਾਂ ਕਹਿੰਦੇ ਕਿ ਚਲੋ ਯਾਰ, ਰੱਬ ਸੁੱਖ ਰੱਖੇ, ਪਤਾ ਨਹੀਂ ਕਦੋਂ ਸੁਧਾਰ ਹੋਏਗਾ।
ਜ਼ਿਕਰੇ ਖਾਸ ਹੈ ਕਿ ਇਸ ਮਾਮਲੇ ਦੇ ਵਿੱਚ ਗੁਆਂਢੀਆਂ ਦੇ ਵੱਲੋਂ ਵੀ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਗਏ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਤੇ ਇਹ ਸਵਾਲ ਉੱਠਦੇ ਪਏ ਹੈ ਕਿ ਹਾਲੇ ਤੱਕ ਉਹ ਸਾਡੀ ਸ਼ਿਕਾਇਤ ਸੁਣਨ ਆਏ ਹੀ ਨਹੀਂ।
ਇਸ ਬੜੀ ਸਾਡੇ ਵਾਸਤੇ ਮਾਯੂਸ ਹੋਣ ਵਾਲੀ ਗੱਲ ਹੈ ਪਬਲਿਕ ਵਾਸਤੇ ਵੀ ਅਸੀਂ ਲੋਕ, ਸ਼ਹਿਰ ਦੇ ਲੋਕ ਕੀ ਕਰਨ, ਕਿੱਥੇ ਜਾਣ? ਨਾ ਕੋਈ ਪੁੱਛਣ ਨਾਲ, ਨਾ ਕੋਈ ਦੱਸਣ ਨਾਲ। ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ। ਉਸ ਟਾਈਮ ਜਿਹੜੀ ਪੈਟਰੋਲਿੰਗ ਹੋ ਰਹੀ ਸੀ, ਪੈਟਰੋਲਿੰਗ ਵਾਲੇ ਬੰਦੇ ਨੂੰ ਉਦੋਂ ਕਿੱਦਣ ਡਿਊਟੀ ਤੇ ਹੈਗੇ ਸੀ, ਉਹਨਾਂ ਨੇ ਕਿਉਂ ਨਹੀਂ ਇਹ ਤੇ ਕੋਈ ਦੇਖਿਆ ਗਿਆ? ਉਦੋਂ ਕੋਈ ਆਇਆ ਹੀ ਨਹੀਂ। ਅੱਗੇ ਪਿੱਛੇ ਰੋਜ਼ਾਨਾ ਸਵੇਰੇ ਹਾਰਨ ਹੋਇਆ ਦੇ ਦੋ ਤਿੰਨ ਗੇੜੇ ਨਿਕਲਦੇ। ਉਦੋਂ ਬੰਦੇ ਡਿਊਟੀ ਤੇ ਆਏ ਸੀ, ਹੈਗੇ ਸੀ ਕਿ ਹੈਗੇ ਸੀ ਤੇ ਉਹ ਕਿੱਥੇ ਸੀ? ਔਰ ਸਾਰੇ ਤੇ ਬੜੇ ਨਿਸ਼ਾਨ ਉੱਠਦੇ ਆ ਇਹਨਾਂ ਗੱਲਾਂ ਦੇ ਉੱਪਰ ਵੀ ਪਬਲਿਕ ਨੂੰ ਇਕੱਠਾ ਹੋਣਾ ਪੈਣਾ। ਅਸੀਂ ਪਬਲਿਕ ਦੇ ਅਹ, ਅਹ, ਸ਼ਹਿਰਦਾਰੀ ਹੋਣ ਕਰਕੇ ਅਸੀਂ ਰਲ ਮਿਲ ਕੇ ਐਕਸ਼ਨ ਲਵਾਂਗੇ। ਅਗਰ ਪੁਲਿਸ ਨੇ ਇਹ ਚੀਜ਼ਾਂ ਤੇ ਐਕਸ਼ਨ ਨਹੀਂ ਨਾ ਲੈਂਦੀ, ਐਡਮਿਨਿਸਟ੍ਰੇਸ਼ਨ ਨਹੀਂ ਐਕਸ਼ਨ ਲੈਂਦੀ, ਤੇ ਸਾਨੂੰ ਖੁਦ ਪੁਲਿਸ ਦੇ ਮੁਕਾਬਲੇ ਤੇ ਆਉਣਾ ਪਏਗਾ।
ਕਦੋਂ ਕਰਨਾ ਪਏਗਾ?
ਹਾਂ, ਅਸੀਂ ਖੜਕਾ ਦੜਕਾ ਕਰਾਂਗੇ ਫਿਰ ਪੁਲਿਸ ਨੂੰ। ਫਿਰ ਪੁਲਿਸ ਕਹੇਗੀ ਵੀ ਸਾਡੇ ਤੁਸੀਂ ਸਾਡੇ ਨਾਲ ਅਸੀਂ ਕਰਦੇ ਹਾਂ, ਦੇਖਦੇ ਹਾਂ। ਅਸੀਂ ਅਗਾਹ ਕਰਦੇ ਪਏ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਔਰ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ ਵੀ ਇਹ ਚੀਜ਼ ਦੇ ਉੱਪਰ ਐਕਸ਼ਨ ਲਿਆ ਜਾਵੇ, ਸਾਡੇ ਲੋਕਾਂ ਦੀ ਜਾਨ ਦੀ, ਮਾਲ ਦੀ ਹਿਫਾਜ਼ਤ ਕੀਤੀ ਜਾਵੇ, ਜਿਹੜਾ ਇਹ ਚੀਜ਼ ਰੋਕੀ ਜਾਵੇ। ਜੇ ਪੁਲਿਸ ਨਹੀਂ ਕੋਈ ਕਰ ਸਕਦੀ ਤੇ ਫਿਰ ਸਾਨੂੰ ਦੱਸ ਦੇ, ਫਿਰ ਪਬਲਿਕ ਖੁਦ ਆਪਦਾ ਇੰਤਜ਼ਾਮ ਕਰ ਲੇਗੀ।
ਮੈਂ ਸਵਰਨ ਸਿੰਘ ਮੇਰਾ ਨਾਮ ਹੈ ਜੀ, ਇੱਥੋਂ ਦੇ ਵਸਨੀਕ ਅਸੀਂ। ਬਹੁਤ ਜ਼ਿਆਦਾ ਹਾਲਾਤ ਖਰਾਬ ਨੇ, ਦਿਨ ਬ ਦਿਨ ਚੋਰੀਆਂ ਦੇ ਜਿਹੜੇ ਹੈਗੇ ਨੇ ਭਰਮਾਰ ਵੱਧਦੀ ਜਾ ਰਹੀ ਹੈ। ਰੋਜ਼ ਹੀ ਕੋਈ ਨਾ ਕੋਈ ਚੋਰੀ ਦਾ ਖਬਰ ਆ ਜਾਂਦੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਹੁਣ ਦਿਨ ਦਿਹਾੜੇ ਗੱਡੀ ਦੇ ਟਾਇਰ ਲਾਹ ਕੇ ਲੈ ਗਏ ਨੇ ਔਰ ਕੈਮਰੇ ਦੇ ਵਿੱਚ ਸਾਫ਼ ਦਿਖਦਾ ਪਿਆ ਵੀ ਬੰਦੇ ਆਏ ਨੇ, ਟਾਇਰ ਲਾਹ ਕੇ ਚਲੇ ਗਏ ਨੇ, ਬਗੈਰ ਨੰਬਰ ਦੇ ਸਕੂਟਰ ਵਹੀਕਲ ਹੈ, ਟਿੱਪਰ ਸਵਾਰੀਆਂ ਵੀ ਹੋਈ ਜਾਂਦੀਆਂ ਨੇ, ਪਰ ਪੁਲਿਸ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਇਸ ਲਈ ਆਪਾਂ ਨੂੰ ਖਾਸ ਤੌਰ ਤੇ ਐਕਸ਼ਨ ਲੈਣ ਦੀ ਲੋੜ ਹੈ ਪ੍ਰਸ਼ਾਸਨ ਨੂੰ, ਔਰ ਸਾਨੂੰ ਵੀ ਅਵੇਅਰ ਹੋਣ ਦੀ ਲੋੜ ਹੈ, ਜਿੱਥੇ ਅਸੀਂ ਪਬਲਿਕ ਤੌਰ ਤੇ ਸਾਨੂੰ ਅਵੇਅਰ ਹੋਣਾ ਪਏਗਾ ਔਰ ਆਪਣੀ ਰਾਖੀ ਆਪ ਵੀ ਕਰਨੀ ਪਏਗੀ। ਔਰ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਇਸ ਵੱਲ ਪੂਰਾ ਧਿਆਨ ਦੇਵੇਗਾ ਔਰ ਜਿਹੜੀਆਂ ਦਿਨ ਬ ਦਿਨ ਲੁੱਟਾਂ ਖੋਹਾਂ ਵੱਧ ਰਹੀਆਂ ਨੇ ਉਸ ਵੱਲ ਧਿਆਨ ਦੇਣ ਦੀ ਲੋੜ ਹੈ। ਇਸੇ ਕਰਕੇ ਲੋਕ ਫਿਰੋਜ਼ਪੁਰ ਨੂੰ ਚੋਰਪੁਰ ਕਹਿਣ ਲੱਗ ਪਏ ਨੇ। ਬੜੀ ਮੰਦਭਾਗੀ ਗੱਲ ਹੈ, ਬਾਹਰੋਂ ਆਣ ਕੇ ਕਿਸੇ ਨੇ ਇੱਥੇ ਪ੍ਰਾਪਰਟੀ ਨਹੀਂ ਲੈਣੀ ਔਰ ਇਸ ਲਈ ਪ੍ਰਸ਼ਾਸਨ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
Punjab ਦੇ ਵਿੱਚ ਲਗਾਤਾਰ ਕ੍ਰਾਈਮ ਦੇ ਰੇਟ ਵਧਦੇ ਪਏ ਨੇ। ਅਜਿਹੇ ਦੇ ਵਿੱਚ ਲੋਕਾਂ ਵੱਲੋਂ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਹੈ ਕਿ ਜੇ ਇਹ ਹਾਲਾਤ ਬਣੇ ਹੋਏ ਹੈ ਤਾਂ ਆਉਣ ਵਾਲਾ ਸਮਾਂ ਹੋਰ ਕਿੰਨਾ ਭਿਆਨਕ ਹੋਵੇਗਾ।